brought to by silver pumps top quality or consistent performance ke liye sirf silver pumps naam yaad rakhna bakal ahat hai na bakar ik gal main tenu dasdiyan bhagwan aa fek gayi aa teri baat da jithe marji tu aa ji tenu sidhe ok takkarange lokan de mudde chakkan ko piche nahi hatna tu mainu chhad mere niyaneyan te parcha de di jitar je jme zor lagda la gal yaad rakh tu rap ਜੇ ਤਾਂ ਇਹਦਾ ਹੱਥ ਤੇ ਇਹਨਾਂ ਉਹ ਚੀਕਾਂ ਕਢਾਉਣ ਤੇਰੀਆਂ ਉਹ ਚੀਕਾਂ ਕਢਾਉਣ ਯਾਦ ਰੱਖਣਗੇ ਕਿ ਧੱਕੇ ਛਾਈ ਧੋਖੇ ਦੀ ਨੀ ਸਿਆਸਤ ਤੇਰੀ ਉਹਨੂੰ ਕਿਵੇਂ ਲੋਕ ਪੰਜਾਬ ਦੇ ਸਿੱਧੇ ਹੋ ਇਸ ਲਈ ਸੱਚਖਾਲ ਦੀ ਸਾਰਿਆਂ ਨੂੰ ਤੁਹਾਡੇ ਨਾਲ ਤਾਂ ਰੂਬਰੂ ਹੋ ਰਿਹਾ ਕਿਉਂਕਿ ਭਗਵੰਤ ਮਾਨ ਦੀ ਮੇਰੇ ਮਤਲਕ ਬਕਲਾਹਟ ਆਪੋਜੀਸ਼ਨ ਦੇ ਕੁਝ ਹੋਰ ਲੀਡਰਾਂ ਦੇ ਮਤਲਕ ਬਕਲਾਹਟ ਇਹ ਜਗ ਜਾਹਰ ਔਰ ਜਦੋਂ ਦੀ ਚੋਹਾਲ ਡੈਮ ਦੀ ਗੱਲ ਮੈਂ ਕੀਤੀ ਆ ਜਾਂ ਜਦੋਂ ਦੀ ਉਹਦੀਆਂ ਕੁਝ ਹਰਕਤਾਂ ਬਾਰੇ ਜੋ ਪੁੱਠੀਆਂ ਸਿੱਧੀਆਂ ਹਰਕਤਾਂ ਬਾਰੇ ਉਹਦੇ ਬਾਰੇ ਜ਼ਿਕਰ ਕੀਤਾ ਮੇਰਾ ਲਾਅ ਲਏ ਤੇ ਇਹਦਾ ਬੀਪੀ ਕਾਫੀ ਹਿਲ ਜਾਂਦਾ ਸਾਥ ਸਿੰਘ ਜੀ ਅੱਜ ਮੇਰੇ ਕੋਲ ਖਬਰ ਹੈ ਕਿ ਇਹਨਾਂ ਨੇ ਮੇਰੇ ਖਿਲਾਫ ਉਹ ਕੋਈ ਪਿਛਲੇ ਕੇਸ 'ਚ ਤਾਂ ਬਣਿਆ ਕੁਛ ਨਹੀਂ ਬੜਾ ਰੌਲਾ ਪਾਇਆ ਸੀਗਾ ਡਰੱਗ ਦਾ 2013 ਤੋਂ ਲੱਗੇ ਹੋਏ ਸੀ 2013 ਤੋਂ ਅੱਜ 25 ਚੜ ਗਈ ਐ 21 'ਚ ਚੰਨੀ ਨੇ ਵੀ ਪਰਚਾ ਦਿੱਤਾ ਸਭ ਜਾਣਦੇ ਹੋ ਕਿੰਨੇ ਡੀਜੀਪੀ ਬਦਲਨੇ ਪਏ ਕਿੰਨੇ ਐਡੀਜੀਪੀ ਬਦਲੇ ਕੀ ਕੁਛ ਨਹੀਂ ਹੋਇਆ ਔਰ 6 ਮਹੀਨੇ ਮੈਂ ਅੰਦਰ ਵੀ ਲਾ ਕੇ ਆ ਮਗਰ ਉਸ ਤੋਂ ਬਾਅਦ ਹਾਈ ਆਨਰੇਬਲ ਹਾਈ ਕੋਰਟ ਨੇ ਇੱਕ ਆਰਡਰ ਦਿੱਤਾ ਕਿ ਭਾਈ ਜਿਹੜੇ આરોਪ ਤੁਸੀਂ ਲਾ ਰਹੇ ਹੋ देयर ਇਜ਼ ਨੋ ਐਵਿਡੈਂਸ ਇਹ ਐਗਜ਼ੈਕਟ ਲਵਸ ਇਨ ਆਨਰੇਬਲ ਹਾਈ ਕੋਰਟ ਕਿ देयर इज नो ਐਵਿਡੈਂਸ ਕਿ ਜੋ ਤੁਸੀਂ ਸਬੂਤ ਦੇ ਰਹੇ ਹੋ ਇਹਦੇ ਚ ਕੋਈ ਸਬੂਤ ਨਹੀਂ ਮਜੀਠੀਏ ਦੇ ਖਿਲਾਫ ਮਗਰ ਸਰਕਾਰ ਕਿਉਂਕਿ ਉਹ ਤੋਂ ਬਾਅਦ ਮੈਂ ਇਹਦੇ ਪਰਿਵਾਰ ਦਾ ਥੋੜਾ ਜ਼ਿਕਰ ਕਰਤਾ ਜਿਸ ਤਰੀਕੇ ਨਾਲ ਆਪਦੇ ਬੱਚਿਆਂ ਨੂੰ ਮਿਸਟਰੀਟ ਕਰ ਰਿਹਾ ਸੀਗਾ ਇਹਨੂੰ ਫਿਰ ਮਿਰਚਾਂ ਲੜੀਆਂ ਮੈਨੂੰ ਸਿਟ ਬੁਲਾਉਣੀ ਸ਼ੁਰੂ ਹੋ ਗਈ ਸਿਟ 4-5 ਬਦਲ ਲੀਆਂ ਕੋਈ 10-15 ਕਰੋੜ ਰੁਪਈਆ ਆਨਰੇਬਲ ਸੁਪਰੀਮ ਕੋਰਟ ਚ ਲਾਇਆ ਗਿਆ 25-25ਤੀ 30-40 ਲੱਖ ਖਰਚਿਆ ਜਾਂਦਾ ਵਕੀਲਾਂ ਤੇ ਕੀ ਇਹਦੀ ਜ਼ਮਾਨਤ ਕੈਨਸਲ ਕਰਾਓ ਮਗਰ ਅੱਜ ਜੋ ਸਾਰਾ ਕੁਝ ਹੀ ਫੇਲ ਹੋ ਗਿਆ ਤੇ ਮੇਰੇ ਕੋਲ ਖਬਰ ਹੈ ਕਿ ਇਹ ਹੁਣ ਨਵੀਂ ਸਾਜਾ ਰਚਣ ਰਹੀ ਆ ਕਿ ਕੋਈ ਨਵਾਂ ਕੇਸ ਬਣਾ ਦੇਣ ਮਤਲਬ ਕਿ ਇੱਕ ਗੱਲ ਤਾਂ ਸਾਫ਼ ਹੋ ਗਈ ਕਿ ਪਿਛਲੇ ਕੇਸ ਚ ਕੱਖ ਨਹੀਂ ਲੱਭਿਆ ਮਤਲਬ ਡਰੱਗ ਆਲਾ ਦਾ ਭੋਗ ਪੈ ਗਿਆ ਨਹੀਂ ਤਾਂ ਜੇ ਨਾ ਐਵੀਡੈਂਸ ਹੈ ਐ ਇਡਾ ਪ੍ਰੂਫ ਹੈ 4 ਸਾਲ ਤਾਂ ਨਹੀਂ ਲੱਗਦੇ ਚਲਾਨ ਪੇਸ਼ ਹੋਣ ਨੂੰ ਮੈਂ ਤਾਂ ਉਸ ਦਿਨ ਵੀ ਕਿਹਾ ਸੀਗਾ ਮੈਂ ਆਈ ਵਾਰੀ ਸਟੇਟ ਕੋਲ ਜਾਣਾ ਔਰ ਕਹਿਣਾ ਤੁਹਾਡੇ ਕੋਲ ਐਵਿਡੈਂਸ ਹੈ ਪੇਸ਼ ਕਰੋ ਭਾਈ ਹਵਾਈ ਗੱਲਾਂ ਦਾ ਕੋਈ ਨਹੀਂ ਇਹ ਕੱਲਾ ਇੱਕ ਇਲੈਕਸ਼ਨ ਸਟੰਟ ਬਣ ਕੇ ਰਹਿ ਗਿਆ ਜੋ ਹਾਲ ਹੈ ਪੰਜਾਬ ਦਾ ਹਰ ਪੱਖ ਤੋਂ ਲਾਅ ਆਰਡਰ ਡਰੱਗਸ ਕੀ ਕੋਈ ਤੁਸੀਂ ਮੇਰੇ ਤੋਂ ਬਿਹਤਰ ਜਾਣਦੇ ਨਗਰ ਸਿਆਸਤ ਕੱਲੀ ਕਰਨੀ ਹੈ ਇਹਨਾਂ ਨੇ ਕੱਲਾ ਉਹ ਹਰ ਚੀਜ਼ ਦਾ ਡਰਾਮਾ ਹੋਣਾ ਔਰ ਉਸੇ ਡਰਾਮੇ ਨੂੰ ਇੱਕ ਡਰਾਮੇ ਤੋਂ ਬਾਅਦ ਦੂਜਾ ਦੂਜੇ ਤੋਂ ਬਾਅਦ ਹੀ ਚਾ ਆਸ਼ੂ ਦਾ ਕੇਸ ਵੀ ਹੋਇਆ ਸਾਰਿਆਂ ਨੇ ਵੇਖਿਆ ਚਾਹੇ ਉਹ ਦੂਜੇ ਇੱਕ ਵਜੀਰ ਸਾਹਿਬ ਸਨ ਹੁਸ਼ਿਆਰਪੁਰ ਵਾਲੇ ਆ ਕਾਂਗਰਸ ਵੇਲੇ ਉਹਨਾਂ ਦਾ ਕੇਸ ਵੀ ਸਭ ਖਾਰਜ ਹੋ ਗਏ ਸੋ ਇਹ ਇੱਕ ਪੋਲਿਟੀਕਲ ਮੀਡੀਆ ਇੱਕ ਗਿਮਿਕ ਬਣ ਗਿਆ ਔਰ ਹੁਣ ਇੱਕ ਨਵਾਂ ਡਰਾਮਾ ਸ਼ੁਰੂ ਕਰਨਾ ਹੈ ਮਜੀਠੀਏ ਦੇ ਨਾਂ ਤੇ ਫੇਰ ਕਿ ਜਿਹਦੇ ਤੇ ਇਹ ਸਮਝਦੇ ਆ ਕਿ ਸ਼ਾਇਦ ਜਿਵੇਂ 2017 ਇਲੈਕਸ਼ਨ ਮੇਰੇ ਨਾਂ 'ਤੇ ਲੜਨ ਦੀ ਕੋਸ਼ਿਸ਼ ਕੀਤੀ ਫਿਰ ਮਾਫੀ ਮੰਗਣੀ ਪੈ ਗਈ ਅਰਵਿੰਦ ਕੇਜਰੀਵਾਲ ਤੇ ਇਹਦੇ ਸਾਥੀਆਂ ਨੂੰ ਫਿਰ 22 ਦੀ ਆਈ ਡਰਾਮਾ ਕੀਤਾ ਹੁਣ ਇਹਨਾਂ ਨੂੰ ਆ ਕਿ 27 ਚ ਫੇਰ ਕਰੀਏ ਕੋਈ ਝੂਠਾ ਸੱਚਾ ਇਸ ਲਈ ਮੇਰੇ ਵੀਰੋਂ ਪਹਿਲੀ ਵਧਾਈ ਇਹ ਡਰਾਗਾ ਵਾਲਾ ਮਾਮਲਾ ਤਾਂ ਇਹਨਾਂ ਦਾ ਬੇੜਾ ਬਹਿ ਗਿਆ ਨਹੀਂ ਤਾਂ ਇੰਨਾ ਸਮਾਂ ਨਹੀਂ ਲੱਗਦਾ ਲੱਭਦਾ ਕੁਝ ਨਹੀਂ ਹੁਣ ਹੋਰ ਸੱਜੇ ਖੱਬੇ ਆਜਾ ਆਰਡਰ ਲਏ ਆ ਕਿ ਜੀ ਅਸੀਂ ਸਰਚ ਕਰਾਂਗੇ ਇਹਦੀ ਭਾਈ ਸਰਚ ਕਰੋਗੇ ਕਿ ਕੁਝ ਪਲਾਂਟ ਕਰੋਗੇ ਕੁਝ ਰੱਖਣ ਆਉਗੇ ਮੇਰੇ ਕੋਲ ਤੇ ਫੇਰ ਮੈਨੂੰ ਕਹੋਗੇ ਜੀ ਆਉ ਬਰਾਮਤੀ ਹੋ ਗਈ ਬਰਾਮਤੀ ਹੋ ਗਈ ਤੁਹਾਡਾ ਪਤਾ ਕੁਛ ਨਹੀਂ ਬਕਲਾਹਟ ਹੈ ਨਾ ਨਗਰ ਇੱਕ ਗੱਲ ਮੈਂ ਤੈਨੂੰ ਦੱਸ ਦਿਆਂ ਭਗਵੰਤ ਮਾਨ ਆ ਬੈਠਿਆ ਆ ਤੈਨੂੰ ਦੱਸਦਾ ਜਿੱਥੇ ਮਰਜੀ ਤੂੰ ਆ ਜੀ ਤੈਨੂੰ ਸਿੱਧੇ ਹੋ ਕੇ ਟਕਰਾਂਗੇ ਲੋਕਾਂ ਦੇ ਮੁੱਦੇ ਚੱਕਣ ਤੋਂ ਪਿੱਛੇ ਨਹੀਂ ਹਟਣਾ ਤੂੰ ਮੈਨੂੰ ਛੱਡ ਮੇਰੇ ਨਿਆਣਿਆਂ ਤੇ ਪਰਚਾ ਦੇ ਦੀ ਜਿੱਦ ਤਰ ਜੀਤ 'ਚ ਮੈਂ ਜ਼ੋਰ ਲਗਦਾ ਲਾਦੀ ਗੱਲ ਯਾਦ ਰੱਖੀ ਮਿੱਤਰਾਂ ਜੇਦਣ ਆਈ ਦਾ ਹੱਥ ਪੈ ਗਿਆ ਨਾ ਤੈਨੂੰ ਉਹ ਚੀਕਾਂ ਕਢਾਉਂ ਤੇਰੀ ਆ ਉਹ ਚੀਕਾਂ ਕਢਾਉ ਯਾਦ ਰੱਖਣਗੇ ਕਿ ੱਟਕੇ ਛਾਈ ਧੋਖੇ ਦੀ ਸਿਆਸਤ ਤੇਰੀ ਉਹਨੂੰ ਕਿਵੇਂ ਲੋਕ ਪੰਜਾਬ ਦੇ ਸਿੱਧੇ ਹੋ ਕੇ ਟੱਕਰੇ ਸੀ ਇਸ ਲਈ ਸਿਰਫ ਤੇ ਸਿਰਫ ਅੱਜ ਤੁਹਾਨੂੰ ਦੱਸਣਾ ਕਿ ਨਵੀਂ ਸ਼ਰਾਰਤ ਸ਼ੁਰੂ ਆ ਇਹ ਮੇਰੇ ਤੇ ਵੀ ਯਾਰ ਕੁਝ ਹੋਰ ਆਪੋਜੀਸ਼ਨ ਲੀਡਰਾਂ ਤੇ ਵੀ ਆ ਇੱਕ ਵਿਜੀਲੈਂਸ ਦੇ ਚੀਬਸ ਹਨ ਉਹਨਾਂ ਨੂੰ ਬਦਲਿਆ ਫਿਰ ਡੇਢ ਮਹੀਨੇ ਬਾਅਦ ਵਾਸਤੇ ਇੱਕ ਵਿਜੀਲੈਂਸ ਦੇ ਚੀਫ ਲਾਏ ਗਏ ਉਹਨਾਂ ਨੂੰ ਆਖਿਆ ਕਿ ਭਾਈ ਜੋ ਅਸੀਂ ਕਹਿੰਨੇ ਉਹ ਕਰੋ ਕਹਿੰਦਾ ਨਾ ਕੰਮ ਹੋਣਾ ਮੈਰਿਟ ਤੇ ਉਹਨੂੰ ਵੀ ਬਦਲਤਾ ਕਿਉਂਕਿ ਮੈਰਿਟ ਨਹੀਂ ਪਸੰਦ ਸੱਚ ਨਹੀਂ ਪਸੰਦ ਅਜੰਡਾ ਚਲਾਉਣਾ ਔਰ ਅਜੰਡਾ ਚਲਾਉਣ ਵਾਸਤੇ ਕੋਈ ਝੂਠਾ ਸੱਚਾ ਅਜੰਡਾ ਚਲਾਉਣਗੇ ਫਿਰ ਅਗਲੀ ਇਲੈਕਸ਼ਨ ਲੜਨਗੇ ਇਹ ਲੜਾਈ ਲੜ ਲੈਣ ਸੱਚ ਨੇ ਸੱਚ ਰਹਿਣਾ ਝੂਠ ਦੇ ਝੂਠ ਰਹਿਣਾ ਹਰ ਗੱਲ ਦਾ ਪਰਦਾ ਫਾਸ਼ ਕਰਾਂਗੇ ਇੱਕ ਦੇ ਜ਼ੋਰ ਤੇ ਉਸ ਮਾਲਕ ਦੀ ਬਖਸ਼ਿਸ਼ ਕਿਰਪਾ ਨਾਲ ਤੇਰੇ ਨਾਲ ਠੋਕ ਠੋਕ ਵਜਾ ਕੇ ਲੜਾਈ ਲੜਾਂਗੇ ਰੱਬ 'ਚ ਟੁੱਟ ਵਿਸ਼ਵਾਸ ਹੈ ਕਿ ਜਿੱਤ ਸਚਾਈ ਦੀ ਹੋਊਗੀ ਔਰ ਠੀਕ ਹੈ ਸਮਾਂ ਲੱਗ ਜੂ ਮਗਰ ਸਮੇਂ ਤੋਂ ਬਾਅਦ ਜਦੋਂ ਕੋਈ ਸਰਕਾਰਾਂ ਦੇ ਖਿਲਾਫ ਲੜੇ ਨਾ ਔਰ ਬੰਦਾ ਹੋਵੇ ਕੱਲਾ ਜਾਂ ਉਹਦੇ ਨਾਲ ਕੋਈ ਸੱਜਣ ਹੋਣ ਤੇ ਲੜਾਈ ਮਜ਼ਬੂਤੀ ਨਾਲ ਤਗੜੇ ਹੋ ਕੇ ਲੜਾਂਗੇ ਮਗਰ ਜੇ ਤ ਸਚਾਈ ਦੀ ਹੋਊਗੀ ਅਸਲੀ ਅੱਜ ਤੁਹਾਡੇ ਰੂਬਰੂ ਹੋਣ ਦਾ ਹੀ ਮਤਲਬ ਸੀ ਕਿਉਂਕਿ ਕੱਲ ਇਹ ਮੀਡੀਆ ਡਰਾਮਾ ਰਚਿਆ ਜਾਊਗਾ ਪਰਸੋਂ ਰਚਿਆ ਜਾਊਗਾ ਤੁਹਾਨੂੰ ਮੈਂ ਪਹਿਲਾਂ ਜਾਣੂ ਕਰਾ ਦਿਆਂ ਕਿ ਭਾਈ ਨਵੀਆਂ ਸਾਜਸ਼ਣ ਨਵੇਂ ਕਿਉਂਕਿ ਪਿਛਲੀਆਂ ਤਾਂ ਫੇਲ ਹੋ ਗਈਆਂ ਹੁਣ ਨਵੀਆਂ ਸਾਜਸ਼ਣ ਰਚੀਆਂ ਜਾ ਰਹੀਆਂ ਝੂਠੇ ਕਹਿਸਾਂ ਦੀਆਂ ਸੋ ਤੁਹਾਡੇ ਪਹਿਲਾਂ ਹੀ ਦੱਸ ਦਿਆਂ ਇਹਨਾਂ ਦੀ ਬ੍ਰੇਕਿੰਗ ਨਿਊਜ਼ ਦੀ ਜਗ੍ਹਾ ਤੁਸੀਂ ਮੇਰੀ ਲੈ ਲਿਓ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ